ਅੱਜ ਵੱਖ-ਵੱਖ ਅਖਬਾਰਾਂ ਦੇ ਵਿੱਚ ਹੈਰਾਨ ਕਰ ਦੇਣ ਵਾਲੀ ਖਬਰ ਆ ਜਿਹੜੀ ਉਹ ਸਾਹਮਣੇ ਆਈ ਹੈਗੀ ਆ, ਜਿਸ ਖਬਰ ਦੇ ਅਨੁਸਾਰ ਇਲਾਹਾਬਾਦ ਹਾਈ ਕੋਰਟ ਨੇ ਇਹ ਫ਼ੈਸਲਾ ਸੁਣਾਇਆ ਹੈਗਾ ਕਿ ਕਿਸੇ ਲੜਕੀ ਦੀਆਂ ਛਾਤੀਆਂ ਨੂੰ ਟੱਚ ਕਰਨਾ ਤੇ ਪਲੱਸ ਉਸ ਦੀ ਸਲਵਾਰ ਦਾ ਨਾਲਾ ਖਿੱਚਣਾ ਜਿਹੜਾ ਕਿਸੇ ਵੀ ਤਰੀਕੇ ਦੇ ਨਾਲ ਆ ਜਿਹੜਾ ਉਹ ਜ਼ਬਰ ਜਨਾਹ ਜਾਂ ਜ਼ਬਰ ਜਨਾਹ ਦੀ ਕੋਸ਼ਿਸ਼ ਆ ਜਿਹੜਾ ਉਹ ਨਹੀਂ ਮੰਨਿਆ ਜਾਊਗਾ। ਕਿਉਂਕਿ ਪਿਛਲੇ ਦਿਨੀਂ ਆ ਜਿਹੜਾ ਕਾਸਗੰਜ ਦੇ ਸਪੈਸ਼ਲ ਜੱਜ ਨੇ ਆ ਜਿਹੜਾ ਉਹ ਫ਼ੈਸਲਾ ਸੁਣਾਇਆ ਸੀਗਾ ਤੇ ਉਸ ਫ਼ੈਸਲੇ ਨੂੰ ਚੁਣੌਤੀ ਦਿੰਦਿਆਂ ਹੋਇਆਂ ਦੋ ਵਿਅਕਤੀਆਂ ਨੇ ਨਜ਼ਰਸਾਨੀ ਦਾ ਜਿਹੜਾ ਉਹ ਪਟੀਸ਼ਨ ਦਾਇਰ ਕੀਤੀ ਸੀਗੀ ਇਲਾਹਾਬਾਦ ਹਾਈ ਕੋਰਟ ਦੇ ਵਿੱਚ, ਜਿਸ ਦੇ ਆਧਾਰ ਦੇ ਉੱਤੇ ਆ ਜਿਹੜਾ ਇਲਾਹਾਬਾਦ ਦੇ ਜਸਟਿਸ ਰਾਮ ਮਨੋਹਰ ਨਰਾਇਣ ਮਿਸ਼ਰਾ ਨੇ ਆ ਜਿਹੜਾ ਇਹ ਫ਼ੈਸਲਾ ਸੁਣਾਇਆ ਹੈਗਾ। ਤੇ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀਂ ਆ ਜਿਹੜਾ 11 ਸਾਲਾਂ ਦੀ ਲੜਕੀ ਨੂੰ ਆ ਜਿਹੜਾ ਆਪਣੀ ਮਾਂ ਦੇ ਨਾਲ ਜਾ ਰਹੀ ਸੀਗੀ ਤੇ ਦੋ ਵਿਅਕਤੀ ਆਏ, ਦੋ ਵਿਅਕਤੀਆਂ ਦੇ ਉੱਤੇ ਭਰੋਸਾ ਰੱਖ ਕੇ ਆ ਜਿਹੜਾ ਉਸ ਦੀ ਮਾਂ ਨੇ ਉਹਨਾਂ ਦੇ ਨਾਲ ਆ ਜਿਹੜਾ ਉਹ ਤੋਰ ਦਿੱਤਾ ਸੀਗਾ। ਪਰ ਰਸਤੇ ਦੇ ਵਿੱਚ ਜਾਂਦਿਆਂ ਹੋਇਆਂ ਉਹਨਾਂ ਦੋ ਵਿਅਕਤੀਆਂ ਨੇ, ਪਵਨ ਅਤੇ ਆਕਾਸ਼ ਨੇ ਆ ਜਿਹੜਾ ਰਸਤੇ ਦੇ ਵਿੱਚ ਰੋਕ ਲਿਆ, ਉਹਨਾਂ ਦੀ ਨੀਤ ਫਿੱਟ ਗਈ ਤਾਂ ਲੜਕੀ ਦੇ ਆ ਜਿਹੜੇ ਉਹਨਾਂ ਨੇ ਕੱਪੜੇ ਖਿੱਚੇ ਆ ਤੇ ਇਸ ਤੋਂ ਬਾਅਦ ਆ ਜਿਹੜਾ ਕੁਝ ਵਿਅਕਤੀ ਉੱਥੇ ਪਹੁੰਚ ਗਏ ਤਾਂ ਲੜਕੀ ਨੂੰ ਛੁਡਾਇਆ, ਜਦੋਂ ਲੜਕੀ ਨੇ ਰੌਲਾ ਪਾਇਆ। ਇਸ ਤੋਂ ਬਾਅਦ ਜਦੋਂ ਕੇਸ ਲੱਗਿਆ ਤਾਂ ਕੇਸ ਦੇ ਵਿੱਚ ਆ ਜਿਹੜਾ ਇਹ ਫ਼ੈਸਲਾ ਸੁਣਾਇਆ ਗਿਆ। ਪਰ ਨਾਲ ਹੀ ਆ ਜਿਹੜਾ ਜਸਟਿਸ ਰਾਮ ਮਨੋਹਰ ਨਰਾਇਣ ਮਿਸ਼ਰਾ ਨੇ ਇਹ ਵੀ ਗੱਲ ਆਖੀ ਕਿ ਧਾਰਾ 54B ਅਤੇ ਪੋਕਸੋ ਐਕਟ ਦੀ ਧਾਰਾ 9 ਤਹਿਤ ਆ ਜਿਹੜਾ ਉਹ ਸੰਮਣ ਜਾਰੀ ਹੋਣਾ ਚਾਹੀਦਾ ਸੀ। ਸੋ ਪਹਿਲਾ ਸੰਮਣ ਆ ਜਿਹੜਾ ਉਹ ਗਲਤ ਜਾਰੀ ਹੋਇਆ। ਸੋ ਕਿਤੇ ਨਾ ਕਿਤੇ ਸੋਚਣ ਵਾਲੀ ਗੱਲ ਇਹ ਹੈਗੀ ਆ ਕਿ ਅਜਿਹੇ ਫ਼ੈਸਲੇ ਆ ਜਿਹੜੇ ਕਿਤੇ ਨਾ ਕਿਤੇ ਸਾਰੇ ਸਾਰੇ ਸਮਾਜ ਨੂੰ ਪ੍ਰਭਾਵਿਤ ਕਰਦੇ, ਕਿਉਂਕਿ ਜੇਕਰ ਦੇਖੀਏ ਤਾਂ ਸਾਡੇ ਭਾਰਤੀ ਸਮਾਜ ਦੇ ਵਿੱਚ ਔਰਤ ਦੀ ਜੋ ਸਥਿਤੀ ਹੈਗੀ ਆ, ਉਸ ਦੇ ਖਿਲਾਫ ਜੋ ਪਹਿਲਾਂ ਹੀ ਬਹੁਤ ਸਾਰੇ ਘਰੇਲੂ ਹਿੰਸਾ ਨੂੰ ਲੈ ਕੇ ਜਾਂ ਫਿਰ ਛੇੜਛਾੜ ਦੇ ਮਾਮਲੇ ਨੂੰ ਲੈ ਕੇ, ਬਲਾਤਕਾਰ ਨੂੰ ਲੈ ਕੇ ਬਹੁਤ ਸਾਰੀਆਂ ਘਟਨਾਵਾਂ ਜਿਹੜਾ ਦੇਖਣ ਨੂੰ ਮਿਲਦੀਆਂ ਤੇ ਅਜਿਹੇ ਵਿੱਚ ਅਜਿਹੇ ਫ਼ੈਸਲੇ ਕਿਤੇ ਨਾ ਕਿਤੇ ਔਰਤ ਵਿਰੋਧੀ ਸਾਬਤ ਹੁੰਦੇ ਹੈਗੇ ਆ। ਸੋ ਇੰਨੀ ਗੱਲਬਾਤ, ਮੈਂ ਬਲਰਾਜ Maur, ਤੁਹਾਡਾ ਬਹੁਤ ਬਹੁਤ ਧੰਨਵਾਦ।